ਹੁਣ ਮੋਰਚਾ ਹੀ ਲਾਇਆ ਆਪਾਂ, ਹਨਾ, ਮਾਵਾਂ ਬੈਠੀਆਂ ਨੇ ਭਾਣੇ 'ਚ ਹੀ ਨੇ, ਤੀਹ ਤੀਹ ਬੱਤੀ ਬੱਤੀ ਸਾਲਾਂ ਦੇ ਸਿੰਘ ਜੇਲ੍ਹਾਂ 'ਚ ਬੈਠੇ ਨੇ, ਭਾਣੇ 'ਚ ਹੀ ਬੈਠੇ ਨੇ।
ਹੂੰ ਹੂੰ।
ਤੂੰ ਭਰੋਸਾ ਰੱਖਣਾ ਗੁਰੂ ਦੇ ਉੱਤੇ ਤੇ ਆਪਣੇ ਤੇ, ਕੋਈ ਗੱਲ ਨਹੀਂ, ਜੋ ਤੈਨੂੰ ਭਾਉਂਦਾ ਤੂੰ ਕਰੀ ਜਾ।
ਉਹ ਵੇਖ ਲਓ, ਸਾਡੇ ਨਾਲ ਉਦਾਂ ਹੀ ਚੱਲਣ ਡਿਆ, ਦਿੱਲੀ ਦਾ ਤਖਤ ਸਾਡਾ ਵੈਰੀ ਆ।
ਇਹ ਸ਼ੁਰੂ ਤੋਂ ਹੀ ਆ, ਇਹ ਸ਼ੁਰੂ ਤੋਂ ਹੀ ਆ।
ਸ਼ੁਰੂ ਤੋਂ ਹੀ ਹੈ ਨਾ।
ਗੁਰੂ ਨਾਨਕ ਪਾਤਸ਼ਾਹ ਨੇ ਜੋ ਬਾਬਰ ਨੂੰ ਜਾਬਰ ਕਹਿਤਾ ਨਾ, ਉਦੋਂ ਤੋਂ ਹੀ ਤੁਹਾਡਾ ਉਹ ਜਿਹੜਾ ਦਿੱਲੀ ਦਾ ਤਖਤ ਤੁਹਾਡਾ ਦੁਸ਼ਮਣ ਬਣ ਗਿਆ।
ਹਾਂ,
ਉੱਥੇ ਕੋਈ ਹਾਕਮ ਬੈਠਾ ਹੋਵੇ, ਮੈਟਰ ਨਹੀਂ ਕਰਦਾ। ਸਰਕਾਰਾਂ ਸਕੂਲਾਂ ਤਾਂ ਆਉਂਦੀਆਂ ਰਹਿੰਦੀਆਂ ਨੇ, ਜਿਹੜੀ ਵਿਚਾਰਧਾਰਾ ਵਾ ਨਾ, ਉਹ ਤੁਹਾਡੀ ਦੋਖੀ ਆ। ਤੁਹਾਡੀ ਦਸਤਾਰ, ਤੁਹਾਡਾ ਕਿਰਦਾਰ ਉਹ ਚੁੱਭਦਾ ਉਹਨਾਂ ਨੂੰ, ਤੇ ਉਹ ਕਿਰਦਾਰ ਨੂੰ ਤੇ ਦਸਤਾਰ ਨੂੰ ਖਤਮ ਕਰਨ ਦੇ ਵਾਸਤੇ ਜਿਹੜਾ ਵਾ ਉਹ ਤਰੀਕਾ ਕੋਈ ਨਾ ਕੋਈ ਕੋਈ ਨਾ ਕੋਈ ਵਰਤਦੇ ਰਹਿੰਦੇ ਆ।
ਇਹ ਤੇ ਹੈ।
ਪਰ ਡਿਪੈਂਡ ਤੁਹਾਡੇ ਤੇ ਕਰਦਾ ਵਾ ਵੀ ਤੁਸੀਂ ਉਹਨਾਂ ਕੀਤੇ ਜਾ ਰਹੇ ਵਾਰਾਂ ਤੋਂ ਕਿੱਦਾਂ ਬਚਾਅ ਕਰਨਾ ਆਪਣਾ, ਹਨਾ, ਤੁਸੀਂ ਆਪਣੇ ਕਿਰਦਾਰ ਨੂੰ ਕਿੱਦਾਂ ਉੱਚਾ ਰੱਖਣਾ। ਜੇ ਸਿੱਖ ਆਪਣਾ ਕਿਰਦਾਰ ਉੱਚਾ ਰੱਖੂਗਾ ਨਾ, ਫਿਰ ਕਦੇ ਨਹੀਂ ਮਰਦਾ। ਪੁਰਾਤਨ ਆਪਾਂ ਇਤਿਹਾਸ ਪੜ੍ਹਦੇ ਹਾਂ ਨਾ, ਆਪਣੇ ਵਡੇਰਿਆਂ ਦਾ ਇਤਿਹਾਸ ਪੜ੍ਹਦੇ ਹਾਂ, ਯੋਧਿਆਂ ਦਾ ਇਤਿਹਾਸ ਪੜ੍ਹਦੇ ਹਾਂ, ਬਾਬਾ ਬੁੱਧ ਸਿੰਘ, ਗਰਜਾ ਸਿੰਘ ਦੀ ਗੱਲ ਕਰਦੇ ਹਾਂ, ਉਹ ਤਾਂ ਹੀ ਅੱਜ ਉਹਨਾਂ ਦੀ ਗੱਲ ਕਰਦੇ ਹਾਂ ਕਿਉਂਕਿ ਉਹ ਆਪਣੇ ਕਿਰਦਾਰ ਤੋਂ ਡਿੱਗੇ ਨਹੀਂ।
ਹੂੰ
ਉਹਨਾਂ ਨੇ ਆਪਣਾ ਕਿਰਦਾਰ ਨਹੀਂ ਡਿੱਗਣ ਦਿੱਤਾ, ਉਹ ਆਪਣੇ ਕਿਰਦਾਰ ਤੇ ਅਡੋਲ ਖੜੇ ਰਹੇ, ਅਟਲ ਖੜੇ ਰਹੇ, ਤੇ ਅੱਜ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ।
ਹੂੰ।